america ਤੋਂ ਅੰਮ੍ਰਿਤਪਾਲ ਦੇ ਪ੍ਰਚਾਰ ਕਰਨ ਦੇ ਲਈ ਆਏ jodhbir singh Jodha ਭਾਊ, ਉਹਨਾਂ ਉੱਤੇ ਜਾਨਲੇਵਾ ਹਮਲਾ ਹੋਇਆ ਹੈ।
ਕੱਲ੍ਹ ਮੈਨੂੰ ਕੁੱਟਦੇ ਸੀ ਨਾ, ਨਾਲ ਭੈਣਾਂ ਦੀਆਂ ਤੇ ਮਾਂ ਦੀਆਂ ਗਾਲਾਂ ਮੈਨੂੰ ਵੀ ਕੱਢਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੱਢਦਾ ਸੀ, ਤੂੰ ਸਾਲਾ ਬਣਿਆ ਸੀ ਅੰਮ੍ਰਿਤਪਾਲ ਦਾ। ਇੱਕ ਮੁੰਡਾ ਵਾਰ-ਵਾਰ ਕਹੀ ਜਾਂਦਾ ਵੀ ਤੁਸੀਂ ਕੀ ਕਰਨ ਡਏ ਜੇ, ਇਹਨੂੰ ਜਿੰਨਾ ਕੁੱਟਣਾ ਇੱਕ ਵਾਰੀ ਕੁੱਟ ਲਓ ਤੇ ਮੈਨੂੰ ਦਓ ਤੇ ਇਹਨੂੰ ਗੋਲੀ ਮਾਰ ਕੇ ਦਰਿਆ 'ਚ ਪਾਈਏ। ਨਾਜਰ ਮੁੰਡਾ ਹੈਗਾ ਮਗਰਲੇ ਬੰਨੇ, ਉਹਨੇ ਮੇਰੇ ਇੱਥੇ ਚੂਲੇ ਦੇ ਵਿੱਚ ਟੀਕਾ ਮਾਰਿਆ ਤੇ ਮੁੜ ਕੇ ਜਦੋਂ ਮੈਂ ਉਹਦੇ ਵਾਲ ਫੜੇ ਆ, ਉਹਦੀ ਗੱਡੀ ਘੁੰਮ ਗਈ, ਫਿਰ ਮੇਰੇ ਗੁੱਟਾਂ ਦੇ ਜੋ ਮਾਰ ਲੱਗੇ, ਫਿਰ ਮੇਰੇ ਮੂੰਹ ਤੇ ਬੜੀਆਂ ਉਹਨਾਂ ਨੇ ਮਾਰ ਮਾਰ ਕੇ ਤੇ ਖੋਤੀ ਕਰਕੇ ਲੋਕੀ ਐਵੇਂ ਨਹੀਂ ਜਾਣਦੇ, ਤੈਨੂੰ ਦੱਸਾਂਗੇ ਅਸੀਂ ਕੀ ਆ, ਮਤਲਬ ਐਦਾਂ ਕਰਕੇ ਕਹੀ ਜਾਂਦਾ ਸੀ। ਤੇ ਉਹਦੇ ਕੋਲ ਹੈਗਾ ਸੀ ਆਪਣਾ ਦੇਸੀ, ਵੇਖਣ ਨੂੰ ਸਿਕਸਰ ਜਿਹਾ ਲੱਗਦਾ ਸੀ, ਤੇ ਉਹ ਵਾਰ-ਵਾਰ ਕੱਢਦਾ ਸੀ ਵੀ ਇੱਧਰ ਲਿਆ, ਤੇ ਇੱਕ ਜਿਹੜਾ ਦਾਤਰ ਵਾਲਾ ਉਹ ਵਾਰ-ਵਾਰ ਲਿਆਉਂਦਾ ਸੀ। ਉਹਨੇ ਜੋ ਉਹਨੇ ਇੱਕ ਵਾਰੀ ਸ਼ਰਾਬ ਬਹੁਤ ਜ਼ਿਆਦਾ ਪੀਤੀ, ਮੈਨੂੰ ਕਹੀ ਜਾਂਦਾ ਸੀ ਇਹ ਸ਼ਰਾਬ ਤੇਰੇ ਤੇ ਲਾਹੁਣ ਵਾਸਤੇ ਪੀਤੀ ਆ। ਉਹ ਜੋ ਕੀਤਾ ਤੇ ਉਹ ਇੱਥੇ ਮੇਰੇ ਉਹਨੇ ਮਾਰੀ ਆ ਕਿਰਪਾਨ।
ਜਿਹੜੇ ਬੰਦਿਆਂ ਨੇ ਤੁਹਾਨੂੰ ਕੁੱਟਿਆ, ਉਹਨਾਂ ਕੋਲੇ ਇੰਨੀ ਪਾਵਰ ਤਾਂ ਹੋਊਗੀ ਨਾ ਕਿ ਤੁਸੀਂ ਬਾਹਰੋਂ ਆਏ, ਤੁਹਾਡੇ ਤੇ ਹਮਲਾ। ਕੀ ਲੱਗਦਾ ਤੁਹਾਨੂੰ ਕਿ ਕਿਹਨਾਂ ਨੇ ਭੇਜਿਆ ਹੋਊਗਾ ਉਹਨਾਂ ਨੂੰ? ਪਿਛਲੀ ਕਹਾਣੀ ਕੀ ਲੱਗਦੀ ਤੁਹਾਨੂੰ? ਲੱਗਦਾ ਕਿ ਇਹਨਾਂ ਬਦਮਾਸ਼ਾਂ ਦਾ ਸੌਫਟ ਟਾਰਗੇਟ ਹੈ ਐਨ ਆਰ I? ਉਹਨਾਂ ਨੂੰ ਪਤਾ ਕਿ ਜਿੰਨਾ ਮਰਜ਼ੀ ਕੁੱਟ ਮਾਰ ਲਓ, ਮੁੜ ਕੇ ਐਨ ਆਰ I ਨੇ ਤੇ ਬਾਹਰ ਜਾਣਾ ਹੁੰਦਾ ਕਾਰਵਾਈ ਕਰਾਉਣ ਦੇ।
ਤੋਂ ਵੱਡਾ ਚੱਕਰ ਹੀ ਇਹੋ ਆ, ਮੈਨੂੰ ਕਰੀ ਜਾਂਦੇ ਸੀ ਵੀ ਕਰ ਲਾ ਪੁੱਤ ਕਾਰਵਾਈ ਤੇ ਕੀ ਕਰੇਗਾ, ਚੜ੍ਹ ਜਾਏਗਾ ਜਹਾਜ਼ੇ। ਉਦੋਂ ਫਿਰ ਮੁੰਡਾ ਸਾਹਮਣੇ ਆਇਆ, ਉਹ ਇੱਥੇ ਸਾਡੇ ਇੱਥੇ ਐਮ ਐਲ ਏ ਸਾਹਿਬ ਦੇ ਨਾਲ ਤੁਰਿਆ ਫਿਰਦਾ ਹੁੰਦਾ ਵਾ ਵੀਰ।
ਤੁਹਾਡੀ ਉਂਗਲ ਦੇ ਉੱਤੇ ਨਿਸ਼ਾਨ ਆ ਵੋਟ ਪਾਈ ਦਾ। ਅੰਮ੍ਰਿਤਪਾਲ ਨੂੰ ਤੁਸੀਂ ਇਹ ਵੋਟ ਪਾਈ ਤੇ ਉਸ ਤੋਂ ਬਾਅਦ ਤੁਹਾਡਾ ਇਹ ਹਸ਼ਰ ਹੋਇਆ। ਇਹ ਕੀ ਸਮ ਤੁਹਾਨੂੰ ਕੀ ਸਮਝਾਉਣਾ ਚਾਹੁੰਦਾ ਸਿਸਟਮ, ਕੀ ਸਮਝਾਉਣਾ ਚਾਹੁੰਦਾ ਕਿ ਅੰਮ੍ਰਿਤਪਾਲ ਦੇ ਹੱਕ 'ਚ ਖੜਨ ਵਾਲਿਆਂ ਦਾ ਆਹੀ ਹਾਲ ਹੋਊ?
ਐਡਾ ਕੁ ਮੇਰਾ ਮੂੰਹ ਤੇ ਮੈਨੂੰ ਜਦੋਂ ਕੁੱਟਣ ਤੇ ਮੈਨੂੰ ਨਾ, ਮੈਂ ਹੁਣ ਨਾਂ ਨਹੀਂ ਲੈਣਾ ਵੀਰ ਦਾ, ਉਹ ਵੀ ਇਸ ਦੁਨੀਆ ਤੋਂ ਤੁਰ ਗਿਆ। ਮੈਂ ਉਹਨਾਂ ਨੂੰ ਪੁੱਛਿਆ ਖੰਡੇ ਵੀਰ ਨੂੰ, ਮੈਂ ਕਿਹਾ ਖੰਡੇ, ਜਦੋਂ ਇੰਨੀ ਕੁੱਟ ਪੈਂਦੀ ਆ ਬੰਦੇ ਕੁੱਟ ਕਿੱਦਾਂ ਚੱਲ ਜਾਂਦੇ ਆ, ਵੀ ਜਦੋਂ ਇੰਨਾ ਪਾੜ ਦਿੰਦੇ ਬੰਦੇ ਨੂੰ। ਮੈਨੂੰ ਕਹਿੰਦਾ ਵੀ ਸਿੰਘ, ਜਦੋਂ ਤੁਹਾਡਾ ਗੁਰੂ ਨਾਲ ਪਿਆਰ ਵੱਧਦਾ ਜਾਂਦਾ ਨਾ, ਇਹ ਗੱਲਾਂ ਕੁਝ ਨਹੀਂ ਰਹਿ ਜਾਂਦੀਆਂ। ਮੈਨੂੰ ਕੱਲ੍ਹ ਗੱਲ ਸਮਝ ਆਈ।
lakha sidhana ਨਾਲ ਤੁਹਾਡੀ ਗੱਲ ਹੋਈ, ਭਾਨਾ ਸਿੱਧੂ ਨਾਲ ਹੋਈ, ਅੰਮ੍ਰਿਤਪਾਲ ਦੇ ਪਰਿਵਾਰ ਨਾਲ ਹੋਈ, ਆ ਰਹੇ ਨੇ ਉਹ ਇੱਥੇ ਇਨਸਾਫ ਦੇ ਲਈ? ਇੱਕ ਹੁਣ ਮੂਵਮੈਂਟ ਚੱਲੂਗੀ?
ਜੀ ਬਿਲਕੁਲ ਸਰ।
america ਤੋਂ ਅੰਮ੍ਰਿਤਪਾਲ ਦੇ ਪ੍ਰਚਾਰ ਕਰਨ ਦੇ ਲਈ ਆਏ jodhbir singh Jodha ਭਾਊ, ਉਹਨਾਂ ਉੱਤੇ ਜਾਨਲੇਵਾ ਹਮਲਾ ਹੋਇਆ ਹੈ। ਦੇਰ ਰਾਤ ਕੁਝ ਲੋਕਾਂ ਨੇ ਕਿਡਨੈਪ ਕੀਤਾ, ਲੁੱਟਪਾਟ ਕੀਤੀ ਅਤੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉੱਥੋਂ ਕਿਵੇਂ ਜਾਨ ਬਚਾ ਕੇ ਇਹ ਵਾਪਸ ਭੱਜੇ, ਗੱਲਬਾਤ ਕਰਦੇ ਹਾਂ। ਬਾਈ, ਤੁਹਾਡੀ ਬਹੁਤ ਜ਼ਿਆਦਾ ਕੁੱਟਮਾਰ ਹੋਈ ਲੱਗ ਰਹੀ ਹੈ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ ਸਾਰੀ ਸਾਧ ਸੰਗਤ ਨੂੰ ਜਿਹੜੀਆਂ ਗੁਰੂ ਸਾਹਿਬ ਦੀ ਬਖਸ਼ਿਸ਼ ਤਹਿਤ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੁੱਤਰਾਂ ਦੇ ਦਾਨੀ, ਉਹਨਾਂ ਦੀ ਰਹਿਮਤ ਸਦਕਾ ਜਿਹੜੀਆਂ ਸਾਡੇ ਦੋ ਕੌਮੀ ਵੀਰਾਂ ਦੀ ਜਿੱਤ ਹੋਈ ਆ, ਤੇ ਨਾਲ ਹੀ ਜਿਹੜੇ ਸਾਡੇ ਦਿਹਾੜੇ ਚੱਲਣ ਡਏ ਆ ਦੁੱਖ ਦੇ ਦਿਹਾੜੇ, ਤੇ ਇਸ ਸੱਟ ਦੀ, ਇਹ ਲੁੱਟਪਾਟ ਦੀ ਮੈਨੂੰ ਮੈਨੂੰ ਕੋਈ ਦੁੱਖ ਨਹੀਂ ਆ, ਕਿਉਂਕਿ ਉਹ ਕਹਿੰਦੇ ਹੁੰਦੇ ਆ ਨਾ ਕਿ ਹ ਜਿੱਤ ਹਾਰ ਦੀ ਨਹੀਂ ਕੋਈ ਗੱਲ, ਇਹ ਇਹ ਦੇਖੋ ਕਿ ਤਲਵਾਰ ਕਿਹਦੇ ਹੱਥੋਂ ਛੁੱਟੀ ਆ, ਸਾਡੇ ਹੱਥੋਂ ਹਲੇ ਤਲਵਾਰ ਨਹੀਂ ਛੁੱਟੀ। शाखाओं से टूट जाएंगे वो पत्ते नहीं हैं हम, आंधियों को कह दो कि अपनी औकात में रहें। ਉਦੋਂ ਮੈਂ ਚੰਗਾ ਸੀ ਜਦੋਂ ਮੈਂ ਪੈਸੇ ਇਕੱਠੇ ਕਰਕੇ ਤੇ ਹੋਰ ਕਿਸੇ ਨੂੰ ਮਤਲਬ ਦੂਜੀ ਪਾਰਟੀ ਨੂੰ ਘੱਲੇ, ਤੇ ਜੇ ਹੁਣ ਆਣ ਕੇ ਆਪਣੀ ਪੰਥ ਦੀ ਕੌਮ ਦੀ ਗੱਲ ਕੀਤੀ ਆ ਤੇ ਮਤਲਬ ਆਹ ਮਤਲਬ ਚਲੋ ਮੈਂ ਤੇ ਸੇਵਾ ਹੀ ਆ, ਇਹ ਸੇਵਾ ਹੀ ਹੁੰਦੀ ਆ। ਜੇ ਮੇਰੇ ਵਰਗੇ ਪਾਪੀ ਦੇ ਮਤਲਬ ਕਰਮਾਂ 'ਚ ਇੰਨੀ ਕੁ ਸੇਵਾ ਆਈ ਆ ਤੇ ਗੁਰੂ ਸਾਹਿਬ ਨੇ ਉਹ ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਵਾਰਤਾ, ਆਪਣੇ ਚਾਰੇ ਲਾਲ ਵਾਰਤੇ ਇਸ ਪੰਜਾਬ ਦੀ ਧਰਤੀ ਵਾਸਤੇ, ਇਹਦੇ ਵਿੱਚ ਕੁਝ ਖਾਸ ਹੀ ਹੋਊਗਾ ਨਾ। ਜੇ
ਜਿਨ੍ਹਾਂ ਨੇ ਤੁਹਾਨੂੰ ਕਿਡਨੈਪ ਕੀਤਾ ਬਾਈ, ਕਿੰਨੇ ਬੰਦੇ ਸੀਗੇ? ਤੇ ਕਿਉਂਕਿ ਬਹੁਤ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਹੈ ਵਿਰੋਧੀਆਂ ਦੀ, ਅੰਮ੍ਰਿਤਪਾਲ ਵੱਡੀ ਲੀਡ ਨਾਲ, ਤੁਹਾਨੂੰ ਲੱਗਦਾ ਕਿ ਸਾਰਾ ਗੁੱਸਾ ਉਹ ਤੁਹਾਡੇ ਤੇ ਉਤਾਰਿਆ?
ਮੈਂ ਨਾ ਜਿੱਦਣ ਜਿੱਤੇ ਜਿੱਤ ਹੋਈ ਆ ਤੇ ਮੇਰੀ ਪਰਿਵਾਰ ਨਾਲ ਗੱਲ ਹੋਈ, ਤੇ ਮੈਂ ਨਾ ਕਿਉਂਕਿ ਇੱਕ ਇੱਕ ਬੰਨੇ ਤੇ ਆਪਣੇ ਚੱਲਣ ਡਿਆ ਸੀ ਦਿਹਾੜੇ ਉਹ ਦਿਨ ਦੁੱਖ ਦੇ, ਤੇ ਦੂਜੇ ਬੰਨੇ ਆਪਾਂ ਖੁਸ਼ੀ ਤੇ ਕੋਈ ਮਨਾਉਣੀ ਨਹੀਂ। ਮੈਂ ਫਿਰ ਵੀ ਗੁਰਦੁਆਰੇ ਮੱਥਾ ਟੇਕਣ ਵਾਸਤੇ ਦੋ ਡੱਬੇ ਲੈ ਗਿਆ, ਗੁਰੂ ਘਰ ਮੱਥਾ ਟੇਕ ਕੇ ਇੱਕ ਡੱਬਾ ਮੈਂ ਅੰਮ੍ਰਿਤਪਾਲ ਦੀ ਮਾਤਾ ਜੀ ਨੂੰ ਦੇ ਕੇ ਉੱਥੇ ਮਾਤਾ ਨਾਲ ਗੱਲਬਾਤ ਕਰਕੇ ਤੇ ਵਧਾਈ ਦੇ ਕੇ ਤੇ ਮੈਂ ਘਰ ਨੂੰ ਆ ਗਿਆ। ਉਹ ਬੰਦੇ ਜਿਹੜੇ ਬੰਦੇ ਨੇ ਮੇਰਾ ਸਾਰਾ ਹੀ ਰੈਕੀ ਕਰਵਾਈ ਆ, ਮਤਲਬ ਉਹ ਸਾਰਾ ਉਹੀ ਬੰਦਾ ਪੰਥ ਦੀਆਂ ਗੱਲਾਂ ਕਰਦਾ ਮੇਰੇ ਨਾਲ ਹੀ ਫਿਰਦਾ ਰਿਹਾ। ਮੈਨੂੰ ਉਹ ਪਹਿਲਾਂ ਅਮਲੀ ਇੱਥੇ ਲੁੱਟਾਂ ਲਾਟਾਂ ਕਰਦਾ ਰਿਹਾ, ਹੁਣ ਸਿੰਘ ਬਣਿਆ, ਅੰਮ੍ਰਿਤ ਛਕਿਆ। ਮੈਨੂੰ ਹੀ ਵੀ ਮਤਲਬ ਵੀ ਗੁਰੂ ਦਾ ਸਿੱਖ ਆ ਤੇ ਮੈਂ ਤੇ ਉਹਨੂੰ ਮਤਲਬ ਨਾਂ ਰੱਖਿਆ। ਤੇ ਮੁੜ ਕੇ ਜਦੋਂ ਕੱਲ੍ਹ ਮੈਨੂੰ ਕੁੱਟਦੇ ਸੀ ਨਾ, ਨਾਲ ਭੈਣਾਂ ਦੀਆਂ ਤੇ ਮਾਂ ਦੀਆਂ ਗਾਲਾਂ ਮੈਨੂੰ ਵੀ ਕੱਢਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੱਢਦਾ ਸੀ। ਮੈਨੂੰ ਤੇ ਚਲੋ ਮੈਨੂੰ ਕੋਈ ਗੱਲ ਨਹੀਂ, ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਤਲਬ ਮਾਤਾ ਨੂੰ ਵੀ ਉਹਨੇ ਮਾਂ ਦੀਆਂ ਗਾਲਾਂ ਕੱਢਦਾ ਸੀ ਉੱਥੇ ਉੱਚੀ ਉੱਚੀ। ਉਹ ਹੈਗੇ ਸੀ ਅੱਠ ਨੌ ਜਾਣੇ ਦੋਵਾਂ ਗੱਡੀਆਂ ਦੇ ਵਿੱਚ, ਫੋਰਚੂਨਰ ਗੱਡੀ। ਹਾਂਜੀ,
ਬਾਈ ਇੱਕ ਵਾਰੀ ਸ਼ੁਰੂ ਦੱਸੋ ਵੀ ਕਿੱਥੋਂ ਤੁਹਾਨੂੰ ਕਿਡਨੈਪ ਕੀਤਾ ਤੇ ਕਿਵੇਂ ਸਾਰੀ ਰਾਤ ਕਿੱਥੇ ਲਗਾਏ, ਕੀ ਕੁਛ ਕੀਤਾ ਤੁਹਾਡਾ?
ਮੇਰਾ ਪਿੰਡ ਆ, ਮੈਂ ਟਾਹਲਾ ਸਾਹਿਬ ਗਿਆ ਸੀ ਕੱਲ੍ਹ। ਟਾਹਲਾ ਸਾਹਿਬ ਮੈਂ ਉੱਥੇ ਅਰਦਾਸ ਕੀਤੀ ਜਾ ਕੇ। ਮੈਂ ਜਿੱਦਣ ਪਹਿਲਾਂ ਗਿਆ ਸੀ, ਵੋਟਾਂ ਤੋਂ ਪਹਿਲਾਂ ਗਿਆ ਸੀ ਦੋ ਦਿਨ, ਤੇ ਮੈਂ ਉੱਥੇ ਅਰਦਾਸ ਕਰਕੇ ਆਇਆ ਸੀ ਵੀ ਗੁਰੂ ਸਾਹਿਬ ਜਿੱਤ ਬਖਸ਼ਿਓ। ਕੱਲ੍ਹ ਮੈਂ ਸ਼ੁਕਰਾਨਾ ਕਰਨ ਗਿਆ ਸੀ ਟਾਹਲਾ ਸਾਹਿਬ, ਤੇ ਉੱਥੇ ਉਸ ਵੇਲੇ ਮੌਸਮ ਬੜਾ ਸੋਹਣਾ ਸੀ, ਹਨੇਰੀ ਵਗਣ ਡਈ ਸੀ, ਤੇ ਮੈਂ ਇਸ਼ਨਾਨ ਕੀਤਾ, ਉਹ ਮੇਰੇ ਕੋਲ ਵੀਡੀਓ ਬਣਾਈਆਂ, ਮੇਰਾ ਬੜਾ ਮਨ ਖੁਸ਼ ਸੀ। ਤੇ ਉਹ ਬੰਦਾ ਮੈਨੂੰ ਵਾਰ-ਵਾਰ ਨਾ ਜਾਂ ਕਰੀਏ ਤਾਂ ਵਾਪਸ ਮੁੜੀਏ, ਵਾਪਸ ਮੁੜੀਏ। ਮੇਰੀ ਮੰਮੀ ਵੀ ਨਾਲ ਸੀ, ਮੈਂ ਮੰਮੀ ਨੂੰ ਨਾਲ ਲੈ ਕੇ ਗਿਆ, ਤੇ ਜਦੋਂ ਅਸੀਂ ਵਾਪਸ ਆਏ ਹਾਂ, ਮਦਰ ਨੂੰ ਮੈਂ ਘਰੇ ਉਤਾਰਤਾ ਤੇ ਮੈਨੂੰ ਆਖਿਆ ਵੀ ਮੈਂ ਆਪਣੇ ਭਤੀਜੇ ਨੂੰ ਭੇਜਦਾ, ਤੈਨੂੰ ਘਰ ਛੱਡ ਆਉਂਦਾ। ਇਹ ਲੈ ਭਾ, ਤੈਨੂੰ ਤੂੰ ਮੇਰੇ ਨਾਲ ਆਇਆ ਤੇ ਤੂੰ ਮੈਨੂੰ ਨਾ ਛੱਡ ਕੇ ਆਏਂਗਾ। ਮੈਂ ਉਹਨੂੰ ਜਦੋਂ ਛੱਡਣ ਆਇਆ, ਰਾਹ ਚੱਕ ਤੇ ਅਹਿਮਦਪੁਰ ਦਾ ਪੁਲ ਆ, ਉੱਥੇ ਉਹਨਾਂ ਨੇ ਆਲਰੇਡੀ ਗੱਡੀ ਖਿਲਾਰੀ ਸੀ ਫੋਰਚੂਨਰ, ਤੇ ਇੱਕ ਮਗਰਲੇ ਬੰਨੇ I think ਵਰਨਾ, ਮਤਲਬ ਸੈਡਾਨ ਟਾਈਪ ਗੱਡੀ ਸੀ ਕੋਈ ਚਿੱਟੀ, ਤੇ ਫੋਰਚੂਨਰ ਵੀ ਚਿੱਟੀ ਸੀ। ਇਹਨਾਂ ਨੇ ਮਤਲਬ ਇੱਕਦਮ ਭਜਾ ਕੇ ਮੇਰੇ ਵੱਲ ਕੀਤੀ, ਮੈਂ ਗੱਡੀ ਬੈਕ ਭਜਾ ਕੇ ਉੱਥੋਂ ਇੱਕ ਵਾਰੀ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਦੋਵਾਂ ਦੋ ਜਣੇ ਅੰਦਰੋਂ ਨਿਕਲੇ ਤੇ ਉਹਨਾਂ ਪਰ ਦਾਤਰ ਮਾਰੇ। ਇੱਕ ਵਾਰੀ ਮੈਂ ਗੱਡੀ ਭਜਾ ਲਈ, ਪਰ ਫਿਰ ਇਹਨਾਂ ਨੇ ਹਿੱਟ ਕਰਕੇ ਤੇ ਮੈਨੂੰ ਸੁੱਟ ਲਿਆ ਵਿੱਚ। ਮੇਰੀ ਬੜੀ ਜੱਦੋ ਜਹਿਦ ਹੁੰਦੀ ਰਹੀ। ਮੈਂ ਮਤਲਬ ਫਿਰ ਇਹਨਾਂ ਨੇ ਮੈਨੂੰ ਪਿੱਛੇ ਕਰਕੇ ਬਹੁਤ ਜ਼ਿਆਦਾ ਮੈਨੂੰ ਚਾਰ ਘੰਟੇ ਬਹੁਤ ਕੁੱਟਿਆ, ਗਾਲਾਂ ਕੱਢਦੇ ਸੀ ਵਾਰ ਅੰਮ੍ਰਿਤ, ਮਤਲਬ ਮਾਂ ਦੀਆਂ, ਭੈਣ ਦੀਆਂ, ਭਾਈ ਅੰਮ੍ਰਿਤਪਾਲ ਨੂੰ ਤੂੰ ਸਾਲਾ ਬਣਿਆ ਸੀ ਅੰਮ੍ਰਿਤਪਾਲ ਦਾ, ਤੂੰ ਬਾਹਰੋਂ ਆਇਆ ਵਾਂ ਉਹਨੂੰ ਜਿਤਾਉਣ। ਉਹ ਉਹ ਦੁ ਮਤਲਬ ਮੈਂ ਉਹ ਗੱਲਾਂ ਕੈਮਰੇ 'ਤੇ ਨਹੀਂ ਕਹਿ ਸਕਦਾ, ਮਤਲਬ ਮੈਨੂੰ ਕੱਢੀਆਂ ਵਾ, ਮੈਂ ਆਪਣੇ ਬੋਲਤੀਆਂ, ਪਰ ਮੈਂ ਮਤਲਬ ਨਾ ਭਾਈ ਸਾਹਿਬ ਵਾਸਤੇ, ਨਾ ਉਹਨਾਂ ਦੀ ਮਾਂ ਵਾਸਤੇ, ਨਾ ਜੋ ਗੁਰੂ ਪੰਥ ਵਾਸਤੇ ਮੈਂ ਕੋਈ ਮਤਲਬ ਉਹ ਗੱਲਾਂ ਨਹੀਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਸਕਦਾ।
ਮਨ ਦੁਖਦਾ ਕਿ ਪੰਜਾਬ ਦੇ ਲਈ ਤੁਸੀਂ ਆਏ ਹੋ, ਤੁਹਾਡੇ ਹਲਕੇ 'ਚ ਇੰਨੇ ਲੋਕਾਂ ਨੇ ਜਿਤਾਇਆ ਤੇ ਆਹ ਸਾਰਾ ਕੁਝ ਹੋਇਆ। ਤੁਹਾਡੇ ਹੋਰ ਵੀ ਤੁਹਾਡੇ ਕੋਲ ਚੀਜ਼ਾਂ ਵੀ ਲੁੱਟ ਕੇ ਲੈ ਗਏ, ਤੁਹਾਡੇ ਕੋਲ ਟੀਕਾ ਵੀ ਲਾਇਆ ਉਹਨਾਂ ਨੇ।
ਆ ਮੈਂ ਤੁਹਾਨੂੰ ਹਾਂ ਜੋ ਆਫ ਕੈਮਰਾ ਦੱਸਿਆ, ਜਦੋਂ ਨਾ ਉਹਨਾਂ ਮੈਨੂੰ ਗੱਡੀ ਸੁੱਟਿਆ, ਪਹਿਲਾਂ ਮੈਂ ਗੱਡੀ ਦੇ ਥੱਲੇ ਬੰਨੇ ਸੁ- ਸੁੱਟਣ ਲੱਗਿਆ ਵੀ ਮੈਂ ਥੱਲੇ ਬੰਨੇ ਹੱਥ ਪਾ ਲਿਆ, ਉਦੋਂ ਵੀ ਉਹਨਾਂ ਮੇਰੇ ਗੁੱਟਾਂ ਦੇ ਬੜੇ ਮਾਰੇ ਸਲਗਰ ਜੇ। ਉਹਨਾਂ ਮੁੜ ਕੇ ਜਿਵੇਂ ਸੁੱਟ ਲਿਆ, ਮੈਂ ਫਿਰ ਇੱਕ ਦੇ ਵਾਲ ਫੜ ਲਏ ਡਰਾਈਵਰ ਦੇ, ਉਦੋਂ ਵੀ ਗੱਡੀ ਉਹਨੇ ਡੋਲ ਗਈ। ਫਿਰ ਉਹਨੇ ਮਗਰਲੇ ਬੰਨੇ ਜਿਹੜਾ ਮੁੰਡਾ ਇਹਨੇ ਮੂੰਹ ਬੱਧਾ ਸੀ, ਉਹਦਾ ਨਾਂ ਲੈਂਦੇ ਸੀ ਆਪਣਾ ਕਾਕੜ ਸਾਹਿਬ ਦੇ ਗਾਂ ਫੜਾ ਨਾਜਰ, ਨਾਜਰ ਮੁੰਡਾ ਗਾ ਮਗਰਲੇ ਬੰਨੇ, ਉਹਨੇ ਮੇਰੇ ਇੱਥੇ ਚੂਲੇ ਦੇ ਵਿੱਚ ਟੀਕਾ ਮਾਰਿਆ ਤੇ ਮੁੜ ਕੇ ਜਦੋਂ ਮੈਂ ਉਹਦੇ ਵਾਲ ਫੜੇ ਆ, ਉਹਦੀ ਗੱਡੀ ਘੁੰਮ ਗਈ। ਫਿਰ ਮੇਰੇ ਗੁੱਟਾਂ ਦੇ ਜੋ ਮਾਰ ਲੱਗੇ, ਫਿਰ ਮੇਰੇ ਮੂੰਹ ਤੇ ਬੜੀਆਂ ਉਹਨਾਂ ਨੇ ਮਾਰ ਮਾਰ ਕੇ ਤੇ ਮਤਲਬ ਤੇ ਮੇਰੇ ਕੋਲ ਆ ਬੈਗ ਜਿਹਾ ਬੱਧਾ ਸੀ ਇੱਕ, ਮੈਂ ਵੀ ਟਾਈਪ ਬੈਗ ਪਾਇਆ ਸੀ। ਮੈਂ ਤੇ ਭਾਈ ਅੰਮ੍ਰਿਤਪਾਲ ਸਿੰਘ ਵੀਡੀਓ ਬਣਾਈ, ਤੁਹਾਨੂੰ ਉਦੋਂ ਤਿੰਨ ਸੌ ਸੱਠ ਕੈਮਰਾ ਨਹੀਂ ਵਿਖਾਇਆ? ਉਹ ਮੇਰਾ ਤਿੰਨ ਸੌ ਸੱਠ ਕੈਮਰਾ ਸੀ ਇੱਕ, ਇੱਕ ਮੈਂ ਬਾਹਰੋਂ ਦੂਜਾ ਲੈ ਕੇ ਆਇਆ ਸੀ ਆਪਣਾ ਰੈਬਲ, ਉਹਦਾ ਆਪਣਾ ਉਹ ਵੀ ਹੈਗਾ ਵਾ, ਹਾਂਜੀ ਸੱਤ ਅੱਠ ਸੌ ਡਾਲਰ ਦਾ। ਇੱਕ ਮੇਰੀ ਵਿਆਹ ਵਾਲੀ ਰਿੰਗ ਸੀ, ਉਹ ਨਹੀਂ ਮੇਰੇ ਗੁੱਟ 'ਚ ਹੈਗੀ। ਮੈਂ ਪੀਲੀ ਕੱਲ੍ਹ ਦੀਆਂ ਫੋਟੋਆਂ 'ਚ ਮੇਰੀ ਘੜੀ ਸੀ, ਮੇਰੇ ਬੜੀਆਂ ਫੋਟੋਆਂ ਲੋਕਾਂ ਨੇ ਵੇਖੀ ਹੋਣੀ ਆ, ਪੀਲੀ ਸਪੋਰਟਸ ਘੜੀ, ਉਹ ਨਹੀਂ ਮੇਰੀ ਹੈਗੀ। ਮੇਰੀ ਇੱਕ ਚੇਨ ਸੀ, ਮੈਂ ਇੱਥੋਂ ਪਹਿਲਾਂ ਨਹੀਂ ਪਾਇਆ, ਹੁਣ ਜਿੱਦਾਂ ਦੇ ਜਿੱਤੇ ਸੀ ਉਦਣ ਮੈਂ ਉਹ ਬਾਜ ਸੀ ਉਹਦਾ america ਤੋਂ ਗੋਲਡ ਦਾ ਲੈ ਕੇ ਆਇਆ ਸੀ, ਤੇ ਉਹ ਪਤਾ ਨਹੀਂ ਉਹਨਾਂ ਨੇ ਮਤਲਬ ਉਹਨਾਂ ਦੀ ਗੱਡੀ ਡੇਪਾ ਨਾਲ ਖਿੱਚ ਲਿਆ, ਸਨੈਚ ਕਰ ਲਿਆ, ਕੀ ਕੀਤਾ। ਮੈਨੂੰ ਮਤਲਬ ਸੁੱਧ ਬੁੱਧ ਜਿਹਾ, ਮਤਲਬ ਉਹਨੂੰ ਮੈਨੂੰ ਇੰਜੈਕਸ਼ਨ ਨੇ ਮੈਨੂੰ ਮਤਲਬ ਜਿੱਦਾਂ ਸੁੱਧ ਬੁੱਧ ਜਿਹਾ ਕਰਤਾ ਮੈਨੂੰ ਮਤਲਬ।
ਤੁਹਾਨੂੰ ਕੁਝ ਗੱਲਾਂ ਸੁਣ ਰਹੀਆਂ ਸੀ, ਜਿਵੇਂ ਤੁਹਾਨੂੰ ਕਹਿ ਰਹੇ ਸੀ ਕਿ ਗੋਲੀ ਮਾਰ ਕੇ ਦਰਿਆ 'ਚ ਸਿੱਟ ਦੇਣਾ, ਤੁਸੀਂ ਕਿਵੇਂ ਜਾਨ ਬਚਾ ਕੇ ਉੱਥੋਂ ਨਿਕਲੇ?
ਜਦੋਂ ਨਾ ਮੈਂ ਉੱਥੋਂ ਉਹ ਪਹਿਲਾਂ ਤੇ ਮੈਨੂੰ ਰਾਡਾਂ ਤੇ ਉਹਦੇ ਨਾਲ ਕੁੱਟਦੇ, ਉਹਨਾਂ ਦੇ ਇੱਕ ਮੁੰਡਾ ਵਾਰ-ਵਾਰ ਕਹੀ ਜਾਂਦਾ ਵੀ ਤੁਸੀਂ ਕੀ ਕਰਨ ਡਏ ਜੇ, ਇਹਨੂੰ ਜਿੰਨਾ ਕੁੱਟਣਾ ਇੱਕ ਵਾਰੀ ਕੁੱਟ ਲਓ ਤੇ ਮੈਨੂੰ ਦਿਓ ਤੇ ਇਹਨੂੰ ਗੋਲੀ ਮਾਰ ਕੇ ਦਰਿਆ 'ਚ ਪਾਈਏ।
ਹਥਿਆਰ ਸੀ ਉਹਨਾਂ ਕੋਲ?
ਉਹ ਵਾਰ-ਵਾਰ ਇਹੋ ਗੱਲ ਕਹੀ ਜਾਂਦਾ ਕਹੀ ਜਾਂਦਾ ਸੀ। ਮੇਰਾ ਮੈਨੂੰ ਉਹਦਾ ਪਹਿਲਾ ਨਾਮ ਭੁੱਲ ਗਿਆ, ਮਗਰਲਾ ਨਾਮ ਕਹਿੰਦਾ ਸੀ ਮੈਨੂੰ ਇਹ ਖੋਤੀ ਕਰਕੇ ਲੋਕੀ ਐਵੇਂ ਨਹੀਂ ਜਾਣਦੇ, ਤੈਨੂੰ ਦੱਸਾਂਗੇ ਅਸੀਂ ਕੀ ਆ, ਮਤਲਬ ਤੇ ਐਦਾਂ ਕਰਕੇ ਕਹੀ ਜਾਂਦਾ ਸੀ। ਤੇ ਉਹਦੇ ਕੋਲ ਹੈਗਾ ਸੀ ਆਪਣਾ ਦੇਸੀ ਵੇਖਣ ਨੂੰ ਸਿਕਸਰ ਜਿਹਾ ਲੱਗਦਾ ਸੀ ਤੇ ਉਹ ਵਾਰ-ਵਾਰ ਕੱਢਦਾ ਸੀ ਵੀ ਇੱਧਰ ਲਿਆ, ਤੇ ਇੱਕ ਜਿਹੜਾ ਦਾਤਰ ਵਾਲਾ ਉਹ ਵਾਰ-ਵਾਰ ਲਿਆਉਂਦਾ ਸੀ। ਉਹਨੇ ਜੋ ਉਹਨੇ ਇੱਕ ਵਾਰੀ ਸ਼ਰਾਬ ਬਹੁਤ ਜ਼ਿਆਦਾ ਪੀਤੀ, ਮੈਨੂੰ ਕਹੀ ਜਾਂਦਾ ਸੀ ਇਹ ਸ਼ਰਾਬ ਤੇਰੇ ਤੇ ਲਾਹੁਣ ਵਾਸਤੇ ਪੀਤੀ ਆ। ਉਹ ਜੋ ਕੀਤਾ ਤੇ ਉਹ ਇੱਥੇ ਮੇਰੇ ਉਹਨੇ ਮਾਰੀ ਆ ਕਿਰਪਾਨ ਤੇ ਨਾਲ ਉਹ ਬਾਕੀ ਜਿਹੜਾ ਵਾ।
ਜਿਸ ਗੱਲ ਦਾ ਬਾਈ ਡਰ ਸੀ ਉਹੀ ਹੋਇਆ ਕਿ ਤੁਸੀਂ ਬਾਹਰੋਂ ਆਏ ਸੀਗੇ, ਕਿ ਤੁਸੀਂ ਕਹਿੰਦੇ।
ਚਲੋ ਉਦਣ ਆਪਾਂ ਇੱਕ ਹਾਸੇ 'ਚ ਗੱਲ ਕਹੀ ਸੀ ਨਾ, ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ ਇਹਨਾਂ ਨੇ ਆਪਣੇ ਕਰੀਬੀ ਸਾਰੇ ਫੜ ਫੜ ਠੋਕੇ ਆ ਤੇ ਮੈਂ ਹੀ ਰਹਿ ਗਿਆ। ਤੁਸੀਂ ਹਾਸੇ 'ਚ ਕਿਹਾ ਵੀ ਹੁਣ ਠੋਕਣ ਵਾਸਤੇ ਆਏ ਜੇ, ਤੇ ਚਲੋ ਉਹ ਤੇ ਗੁਰੂ ਸਾਹਿਬ ਜਾਣਦੇ ਆ। ਜੇ ਮੈਂ ਜਿਹੜੀ ਮਨ 'ਚ ਮੈਂ ਲੈ ਕੇ ਆਇਆ ਸੀ ਆਪਣੇ, ਜੇ ਮੇਰੇ ਕੋਈ ਉਹਦੇ ਵਿੱਚ ਬਦੀ ਹੋਊਗੀ ਤੇ ਉਹਦਾ ਵੀ ਲੇਖਾ ਗੁਰੂ ਸਾਹਿਬ ਨੇ ਲੈਣਾ ਵਾ, ਤੇ ਜਿਨ੍ਹਾਂ ਨੇ ਜੇ ਮੇਰੇ ਨਾਲ ਕਿਸੇ ਨੇ ਕੀਤੀ ਆ ਤੇ ਉਹਦਾ ਵੀ ਲੇਖਾ ਗੁਰੂ ਸਾਹਿਬ ਨੇ ਲੈਣਾ। ਪਰ ਇੱਥੇ ਮੈਂ ਪ੍ਰਸ਼ਾਸਨ ਨੂੰ, ਮਾਨਯੋਗ ਐਸ ਐਸ ਪੀ ਸਾਹਿਬ ਨੂੰ, ਮਾਨਯੋਗ ਡੀ ਸੀ ਸਾਹਿਬ ਨੂੰ ਤੇ ਮੈਂ ਹਾਈ ਕਮਿਸ਼ਨਰ, ਇਹ ਮਾਨ ਸਾਹਿਬ ਚਲੋ ਮੇਰੇ ਮਿੱਤਰ ਨੇ, ਇਹ ਮਾਨ ਸਾਹਿਬ ਮੈਨੂੰ ਉਹਨਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੋਣਾ ਜਿਹੜੀਆਂ ਥੱਲੜੇ ਲੈਵਲ 'ਤੇ ਲੋਕ ਕਰਦੇ ਨੇ। ਪਰ ਮੈਂ ਆਸ ਕਰਦਾ ਵਾਂ ਕਿ ਜਨਾਬ ਤੁਸੀਂ ਤੇ ਐਨ ਆਰ ਆਈਆਂ ਨੂੰ ਬਾਹਰੋਂ ਸਾਦੇ ਜੇ, ਪਹਿਲਾਂ ਜੇ ਕੋਠੀ ਨੱਪੀ ਸੀ ਤੇ ਉਦੋਂ ਬੜਾ ਪਿਆਰ ਐਨ ਆਰ ਆਈਆਂ ਨੂੰ ਮਿਲਿਆ, ਤੇ ਹੁਣ ਆਹ ਐਨ ਆਰ ਆਈ ਆਇਆ ਤੇ ਇਹਨੇ ਵੀ ਬੜਾ ਮਤਲਬ। ਮਾਨ ਸਾਹਿਬ ਮੈਂ ਤੁਹਾਡੇ ਤੋਂ ਤੁਹਾਨੂੰ ਵੱਡਾ ਵੀਰ ਵੀ ਕਹਿੰਦਾ ਰਿਹਾ, ਤੇ ਐਜ਼ ਏ ਸੀ ਐਮ ਜੇ ਤੁਸੀਂ ਕੁਰਸੀ 'ਤੇ ਬੈਠੇ ਜੇ, ਮੈਂ ਤੁਹਾਡੇ ਤੋਂ ਮਤਲਬ ਆਸ ਕਰਦਾ ਵਾਂ ਇਨਸਾਫ ਦੀ। ਮੈਂ ਕੋਈ ਫੇਵਰ ਨਹੀਂ ਤੁਹਾਡੇ ਤੋਂ ਚਾਹੁੰਦਾ ਤੇ ਨਾ ਮਤਲਬ ਇਹ ਕੋਈ ਇਹ ਮੇਰਾ ਰਾਈਟ ਆ। ਜੇ ਤੁਸੀਂ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾ ਕੇ, ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾ ਕੇ ਕਹਿੰਦੇ ਜੇ ਕਿ ਸਾਨੂੰ ਆਜ਼ਾਦੀ ਮਿਲੀ ਆ, ਇਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ ਵਾ, ਤੇ ਸਰ ਇਸ ਸੰਵਿਧਾਨ ਦਾ ਮੈਂ ਵੀ ਓਨਾ ਹੀ ਭਾਈਵਾਲ ਆ ਜਿੰਨੇ ਤੁਸੀਂ ਜੇ। ਜੇ ਕੁਰਸੀ ਗਰਮਾ ਗਰਮ 'ਚ ਆਪਾਂ ਜੋ ਕੁਝ ਕਹਿੰਦੇ ਰਹੇ ਹਾਂ, ਤੇ ਸਾਹਿਬ ਕੁਲਫੀ ਹੁਣ ਵੀ ਗਰਮਾ ਗਰਮ ਹੀ ਆ, ਮਿਰਚਾਂ ਹੁਣ ਵੀ ਮਿਰਚਾਂ ਮਿੱਠੀਆਂ ਕਿ ਮਿਰਚਾਂ ਕੌੜੀਆਂ, ਇਹ ਤਾਂ ਗੁਰੂ ਸਾਹਿਬ ਜਾਣਦੇ ਆ।
ਤੁਸੀਂ bhagwant mann ਸਾਹਿਬ ਨੂੰ ਜਿਤਾਉਣ ਦੇ ਲਈ ਪੂਰੀ ਵਾਹ ਲਾਈ, america ਤੋਂ ਉਦੋਂ ਵੀ ਆਏ ਸੀਗੇ। ਹੁਣ bhagwant mann ਸਾਹਿਬ ਦੇ ਹੱਥ 'ਚ ਪਾਵਰ ਹੈ, ਤੁਹਾਡੇ ਨਾਲ ਤੁਹਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਹੋਈ ਹੈ, ਇਨਸਾਫ ਦੀ ਮੰਗ ਕਰਦੇ ਹੋ?
ਮੈਂ ਮਾਨ ਮੈਂ ਕਿਸੇ ਪਰਸਨ ਕੋ ਨਹੀਂ ਕਰਦਾ, ਮੈਂ ਉਸ ਕੁਰਸੀ ਤੋਂ ਕਰਦਾ ਵਾਂ ਜਿਹੜੀ ਇਸ ਦੇਸ਼ ਦੇ ਸੰਵਿਧਾਨ ਨੇ ਉਹਨਾਂ ਨੂੰ ਬਖਸ਼ੀ ਆ। ਉਸ ਕੁਰਸੀ ਦੇ ਉੱਪਰ ਚਾਹੇ ਕੋਈ ਪਰਸਨ ਬੈਠਾ ਹੋਵੇ, ਉਹ ਬੜਾ ਰਿਸਪੈਕਟਡ ਆ। ਮੈਂ ਉਸ ਪਰਸਨ ਤੋਂ ਆਸ ਕਰਦਾ ਵਾਂ ਕਿ ਉਹ ਮਤਲਬ ਇਨਸਾਫ ਦੀ ਜਿਹੜਾ ਵਾ ਉਹ ਕਰੂਗਾ। ਬਾਕੀ ਜਿਹੜੇ ਨਿਤਾਰੇ ਆ ਉਹ ਗੁਰੂ ਸਾਹਿਬ ਨੇ ਕਰਨੇ ਆ। ਜੇ ਇੱਥੇ ਨਾ ਹੋਣਗੇ ਤੇ ਫਿਰ ਗੁਰੂ ਸਾਹਿਬ ਤੇ ਆਪੇ ਕਰੂਗਾ, ਜਿਹਨੇ ਇਸ ਧਰਤੀ ਲਈ ਚਾਰ ਪੁੱਤ ਵਾਰੇ ਆ, ਉਹੀ ਨਿਤਾਰੇ ਕਰੂਗਾ।
ਜਿਹੜੇ ਬੰਦਿਆਂ ਨੇ ਤੁਹਾਨੂੰ ਕੁੱਟਿਆ, ਉਹਨਾਂ ਕੋਲੇ ਇੰਨੀ ਪਾਵਰ ਤਾਂ ਹੋਊਗੀ ਨਾ ਕਿ ਤੁਸੀਂ ਬਾਹਰੋਂ ਆਏ, ਤੁਹਾਡੇ 'ਤੇ ਹਮਲਾ। ਕੀ ਲੱਗਦਾ ਤੁਹਾਨੂੰ ਕਿ ਕਿਹਨਾਂ ਨੇ ਭੇਜਿਆ ਹੋਊਗਾ ਉਹਨਾਂ ਨੂੰ? ਪਿਛਲੀ ਕਹਾਣੀ ਕੀ ਲੱਗ ਰਹੀ?
ਮੈਂ ਇਹਦੇ ਬਾਰੇ ਵੀਰੇ ਕੀ ਕਹਿ ਸਕਦਾ। ਗੱਲ ਸੁਣੋ ਇੱਕ ਮਿੰਟ ਸਾਹਿਬ, ਕਹਿੰਦੇ ਹੁੰਦੇ ਆ ਕਿ ਜੇ ਰੱਬ ਤੋਂ ਬਾਅਦ ਕਿਸੇ ਕੋਲ ਸਭ ਤੋਂ ਵੱਧ ਪਾਵਰ ਆ, ਉਹ ਸੀ ਐਮ ਕੋਲ ਹੁੰਦੀ ਆ, ਤੇ ਸੀ ਐਮ ਤੋਂ ਬਾਅਦ ਹਲਕੇ ਦਾ ਐਮ ਐਲ ਏ ਆ ਜਾਂਦਾ ਵਾ। ਕੀ ਮਜਾਲ ਆ ਕਿ ਮਤਲਬ ਇਹਨਾਂ ਦੀ ਮਤਲਬ ਹਾਂ ਤੋਂ ਜਾਂ ਸ਼ਾਬਾਸ਼ੀ ਤੋਂ ਬਿਨਾਂ ਇੱਥੇ ਕੋਈ ਸਾਲੀ ਇੱਕ ਸਨੈਚਿੰਗ ਵੀ ਹੋ ਜੇ। ਤੂੰ ਮੈਨੂੰ ਕਰਕੇ ਵਿਖਾ ਹਾਂ ਇੱਥੇ ਕੋਈ ਛੋਟੀ ਜਿਹੀ ਗੱਲ, ਤੇ ਜਿਨ੍ਹਾਂ ਨੇ ਕਰਨਾ ਉਹ ਸ਼ਰੇਆਮ ਭਾਵੇਂ ਕਤਲ ਵੀ ਕਰ ਜਾਣ। ਹੂੰ ਜੇ ਮੈਂ ਨਾ ਭੱਜਦਾ ਉੱਥੋਂ, ਉਹ ਜਿਹੜੇ ਤਿੰਨ ਮੁੰਡੇ ਸੀ ਉਹ ਮੈਨੂੰ ਲੱਗਦੇ ਸੀ ਪੱਕੇ ਕ੍ਰਿਮੀਨਲ, ਕਿਉਂਕਿ ਉਹਨਾਂ ਨੂੰ ਜਦੋਂ ਉਹਨਾਂ ਮੈਨੂੰ ਕੁੱਟ ਕੱਟ ਕੇ ਨਾ, ਉਹਨਾਂ ਨੂੰ ਫਿਰ ਕਾਹਲੀ ਪੈ ਗਈ ਛੇਤੀ ਭੱਜੀਏ, ਕਿਉਂਕਿ ਉਹਨਾਂ ਨੂੰ ਲੱਗ ਪਿਆ ਵੀ ਪੁਲਿਸ ਨੇ ਭਾਲ ਕਰਨੀ ਆ। ਉਹ ਨਿਕਲ ਗਏ। ਦੂਜਿਆਂ ਦੋਵਾਂ ਨੇ ਜ਼ਿਆਦਾ ਸ਼ਰਾਬ ਪੀਤੀ ਸੀ ਤੇ ਇਹਨਾਂ ਦੇ ਅੰਦਰ ਤੰਗਲੀ ਪਈ ਸੀ। ਮੈਂ ਮੁੜ ਕੇ ਤੰਗਲੀ ਉਹਨਾਂ ਵੱਲੋਂ ਕਰਕੇ ਜਦੋਂ ਇਹਨਾਂ ਦੀ ਉੱਤੇ ਫੋਰਚੂਨਰ ਤੇ ਪੈਰ ਕਰਕੇ ਭੱਜਾ ਵਾਂ ਮੈਂ, ਉਹ ਮੈਂ ਮਕਈ ਵੱਲ ਨੂੰ ਭੱਜਾ ਮੁੜ ਕੇ। ਤੇ ਜੇ ਮੈਂ ਨਾ ਭੱਜਦਾ ਤੇ ਹੋ ਸਕਦਾ ਵੀ ਹੁਣ ਨੂੰ ਤੁਸੀਂ ਉਹ 'ਤੇ ਲਿਖਣ ਡਏ ਹੁੰਦੇ ਵੀ ਜਿੱਦਾਂ ਤੁਸੀਂ ਅੱਜ ਆਖਿਆ ਵੀ ਕੁੱਟਮਾਰ ਹੋਈ ਆ, ਤੇ ਤੁਸੀਂ ਉੱਥੇ ਚੈਨਲ 'ਤੇ ਕਹਿਣ ਡਏ ਹੁੰਦੇ ਵੀ ਜਿਹੜਾ america ਤੋਂ ਆਇਆ ਸੀ ਯੋਧਾ ਅੰਮ੍ਰਿਤਪਾਲ ਨੂੰ ਜਿਤਾਉਣ ਤੋਂ ਬਾਅਦ ਉਹ ਵੀ ਇਸ ਦੁਨੀਆ ਤੋਂ ਚਲਾ ਗਿਆ।
ਮਨ ਦੁਖਦਾ, ਇਹੀ ਸਿਸਟਮ ਬਦਲਣ ਦੀ ਤੁਸੀਂ ਵਾਰ-ਵਾਰ ਗੱਲ ਕਰਦੇ।
ਨਹੀਂ ਚਲੋ, ਮੈਂ ਮੈਂ ਗੁਰੂ ਸਾਹਿਬ ਦੀ ਰਜ਼ਾ 'ਚ ਮੈਨੂੰ ਦੁੱਖ ਤੇ ਹੁੰਦਾ ਯਾਰ, ਦੁੱਖ ਕਿਉਂ ਨਹੀਂ ਹੁੰਦਾ ਆਪਣੀ ਤੋਂ ਆਪਣੀ ਧਰਤੀ 'ਤੇ। ਮਤਲਬ ਜਦੋਂ ਅਸੀਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਅਸੀਂ ਅੰਗਰੇਜ਼ ਸਾਡੇ ਆਣ ਕੇ ਕੰਮ ਕਰਨਗੇ, ਤੇ ਜਦੋਂ ਅਸੀਂ ਆਪਣੀ ਥਾਂ 'ਤੇ ਆਪ ਹੀ ਨਹੀਂ ਸੇਫ, ਇੰਨਾ ਇੱਥੇ ਸਾਰਾ ਕੁਝ ਚੱਲਣ ਡਿਆ ਵਾ, ਤੇ ਮਤਲਬ ਦੁੱਖ ਤੇ ਹੋਣਾ ਹੀ ਆ। ਸਾਡੀ ਯਾਰ ਸਾਡੀ ਧਰਤੀ ਆ, ਸਾਡੀ ਸਾਡਿਆਂ ਬਾਬਿਆਂ ਦਾਦਿਆਂ ਨੇ ਹੜੱਪਾ ਸੱਭਿਅਤਾ ਲੈ ਤੋਂ ਸ਼ੁਰੂ ਹੋ ਕੇ ਅਸੀਂ ਕਿੱਦਾਂ ਇਹ ਬੰਜਰ ਧਰਤੀ ਨੂੰ ਅਸੀਂ ਇਹਨੂੰ ਬਣਾਇਆ ਵਾ। ਇਸ ਧਰਤੀ ਤੋਂ ਜਦੋਂ ਕਾਟਨ ਬੈਲਟ ਚੱਲਦੀ ਸੀ, ਇਹ ਗਾਂਹ ਇਹ ਗਾਂਹ ਜ਼ਮੀਨਾਂ ਜਿਹੜੀਆਂ ਵਾ, ਇਹ ਜੋ ਕੁਛ ਸਾਰਾ ਕੁਝ ਚੱਲਣ ਡਿਆ, ਇਹਦੇ ਬਾਬਾ ਜੀ ਇੱਥੇ ਜੱਟਾਂ ਨੇ ਮਿਲੀਅਨ ਸੌਦੇ ਕਰਿਆ ਕਰਨੇ ਆ, ਮਿਲੀਅਨ ਬਿਲੀਅਨ ਸੌਦੇ ਕਰਿਆ ਕਰਨੇ ਕਿੱਲਿਆਂ ਦੇ। ਜਿਹੜੇ ਜੱਟ ਅਠਾਈ ਲੱਖ ਮੰਗਦੇ ਨਾ, ਇੱਥੇ ਬੁੜਿਆਂ ਨੇ ਕਰਿਆ ਕਰਨਾ ਅੰਗਰੇਜ਼ ਨੂੰ ਕਿ I want two point five billion, ਇੱਦਾਂ ਸੌਦੇ ਹੋਇਆ ਕਰਨੇ। ਇਹ ਜਿਹੜੀ ਜ਼ਮੀਨ ਆ, ਜਿਹੜੀ ਜ਼ਮੀਨ ਫੂਡ ਦਿੰਦੀ ਆ।
ਬਿਲਕੁਲ ਬਾਈ, ਤੁਹਾਨੂੰ ਲੱਗਦਾ ਕਿ ਇਹਨਾਂ ਬਦਮਾਸ਼ਾਂ ਦਾ ਸੌਫਟ ਟਾਰਗੇਟ ਹੈ ਐਨ ਆਰ I? ਉਹਨਾਂ ਨੂੰ ਪਤਾ ਕਿ ਜਿੰਨਾ ਮਰਜ਼ੀ ਕੁੱਟ ਮਾਰ ਲਓ, ਮੁੜ ਕੇ ਐਨ ਆਰ I ਨੇ ਤੇ ਬਾਹਰ ਜਾਣਾ ਹੁੰਦਾ ਕਾਰਵਾਈ ਕਰਾਉਣ ਦੇ।
ਤੋਂ ਵੱਡਾ ਚੱਕਰ ਹੀ ਇਹੋ ਆ। ਮੈਨੂੰ ਕਰੀ ਜਾਂਦੇ ਸੀ ਵੀ ਕਰ ਲਾ ਪੁੱਤ ਕਾਰਵਾਈ ਤੇ ਕੀ ਕਰੇਗਾ, ਚੜ੍ਹ ਜਾਏਗਾ ਜਹਾਜ਼ੇ। ਮਤਲਬ ਸਭ ਤੋਂ ਵੱਡੀ ਗੱਲ ਆ, ਤੇ ਐਨ ਆਰ ਆਈ ਨੂੰ ਹੁੰਦਾ ਵੀ ਮਿੱਤਰਾ ਜਾਨ ਛੁਡਾ ਕੇ ਭੱਜ ਆ, ਠੀਕ ਆ। ਤੇ ਚਲੋ ਉਹ ਹੋਰ ਹੋਣਗੇ ਜਿਹੜੇ ਜਾਨਾਂ ਛੁਡਾ ਕੇ ਭੱਜ ਜਾਂਦੇ ਹੋਣਗੇ। ਜਿੰਨਾ ਮੈਂ ਫਿਰ ਉੱਥੇ ਹੀ ਆ ਜਾਂਦਾ ਵਾਂ, ਮੈਂ ਜਿਹਨੂੰ ਆਪਣਾ ਪਿਓ ਮੰਨਦਾ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ। ਮੈਂ ਜੇ ਮੇਰੇ ਮਨ 'ਚ ਕੋਈ ਬਦੀ ਹੋਊਗੀ ਤੇ ਫਿਰ ਮੈਂ ਲੇਖਾ ਆਪਣੇ ਪਿਓ ਨੂੰ ਦਊਂਗਾ, ਤੇ ਜੇ ਮੇਰੇ ਨਾਲ ਕੋਈ ਵਾਧਾ ਕੀਤਾ ਜਿਹੜੇ ਮੇਰੇ ਮੇਰੇ ਇਸ ਕੌਮ ਦੇ ਇਹਨਾਂ ਬੰਦਿਆਂ ਨੂੰ ਗਾਲਾਂ ਕੱਢੀਆਂ ਤੇ ਉਹ ਮੇਰਾ ਗੁਰੂ ਸਾਹਿਬ ਆਪੇ ਵੇਖੂਗਾ। ਉਹ ਜੇ ਇਹ ਹੁਣ ਦੇ ਹੁਕਮ ਨਾਲ ਨਾ ਇਨਸਾਫ ਕਰਨਗੇ, ਮੈਂ ਇਹਨਾਂ ਕੋਲ ਪਹਿਲਾਂ ਇਨਸਾਫ ਦੀ ਆਸ ਕਰਦਾ, ਨਹੀਂ ਤੇ ਫਿਰ ਉਹ ਪੁੱਤਰਾਂ ਦਾ ਦਾਨੀ ਤੇ ਆਪੇ ਇਨਸਾਫ ਕਰੂ।
ਕਿੰਨੇ ਜਣੇ ਸੀਗੇ ਟੋਟਲ? ਤੇ ਕਿਉਂਕਿ ਪੁਲਿਸ ਤੁਹਾਨੂੰ ਸਾਰਾ ਦੀ ਪਛਾਣ ਹੈ, ਸ਼ਕਲਾਂ ਪਛਾਣਦੇ ਹੋ ਤੁਸੀਂ?
ਮੈਨੂੰ ਵਿੱਚੋਂ ਦੋਵਾਂ ਤਿੰਨਾਂ ਦੀ ਤੇ ਚੰਗੀ ਤਰ੍ਹਾਂ ਪਛਾਣ ਆ, ਮਤਲਬ ਉਹਨਾਂ ਨੇ ਮੂੰਹ ਬੰਨੇ ਸੀ। ਜਿਹੜੇ ਮੁੰਡੇ ਦਾ ਮੈਂ ਜਦੋਂ ਉਹਨੇ ਗੱਡੀ ਭਜਾਈ, ਤੁਹਾਨੂੰ ਦੱਸਿਆ, ਮੈਂ ਵਾਲ ਫੜ ਲਏ, ਉਹਦਾ ਪਰਨਾ ਲਾਹਿਆ, ਉਹ ਫਿਰ ਮੁੰਡਾ ਮੈਨੂੰ ਪਛਾਣ ਦੇ ਵਿੱਚ ਆਇਆ। ਉਹ ਫਿਰ ਮੁੜ ਕੇ ਮੇਰਾ ਜਦੋਂ ਮੂੰਹ ਤੇ ਮਾਰਦਾ ਸੀ ਨਾ, ਉਦੋਂ ਵੀ ਜਦੋਂ ਇੱਕ ਵਾਰੀ ਝੜਪ ਹੋਈ ਆ ਕਿ ਉਹ ਦੂਜਿਆਂ ਨੇ ਸ਼ਰਾਬ ਬੜੀ ਪੀਤੀ ਸੀ, ਉਦੋਂ ਫਿਰ ਮੁੰਡਾ ਸਾਹਮਣੇ ਆਇਆ। ਉਹ ਇੱਥੇ ਸਾਡੇ ਇੱਥੇ ਐਮ ਐਲ ਏ ਸਾਹਿਬ ਦੇ ਨਾਲ ਤੁਰਿਆ ਫਿਰਦਾ ਹੁੰਦਾ ਵਾ ਵੀਰ ਉਹ। ਹਾਂਜੀ, ਇੱਥੋਂ ਦੇ ਨੇ, ਇੱਥੋਂ ਪਿੰਡ ਦੇ ਨੇ, ਚੰਗੇ ਵਧੀਆ ਸੋਹਣੇ ਪਰਿਵਾਰ ਦੇ ਨੇ। ਉਹਨਾਂ ਦੇ ਚਾਚਾ ਜੀ I think M P ਦੀ ਤਿਆਰੀ ਤੁਰੀ ਕਰਨ ਦੇ ਲੜਨ।
ਕੀ ਲੱਗਦਾ ਤੁਹਾਨੂੰ, ਤੁਹਾਡੇ ਨਾਲ ਕਿਸ ਚੀਜ਼ ਦੀ ਰੜਕ ਕੱਢੀ ਗਈ?
ਰੜਕ ਤੇ ਗੁਰੂ ਸਾਹਿਬ ਜਾਣਦੇ ਆ। ਰੜਕ ਤੇ ਜਿਹੜੀ ਕੌਮ ਛਿੱਤਰ ਖਾਣ ਡਈ ਸੀ, ਜੇ ਹੁਣ ਦੋ ਐਮ ਪੀ ਜਿੱਤ ਗਏ ਆ, ਇਹ ਕੋਈ ਨਿੱਕੀ ਜਿਹੀ ਗੱਲ ਆ? ਵੇਖੋ, ਦੀਪ ਵੀਰਾ ਕਹਿੰਦਾ ਨਾ ਕਲਾ ਵਰਤਦੀ ਆ, ਕਲਾ ਇੱਦਾਂ ਵਰਤਦੀ ਆ, ਜਿੱਦਾਂ ਕਹਿੰਦੇ ਸੀ ਨਾ ਕਿ ਹਾਥੀ ਕਿੱਦਾਂ ਮਾਰਿਆ, ਬਸ ਇੱਦਾਂ ਹੀ ਜਦੋਂ ਥਾਪੜਾ ਦਾ ਗੁਰੂ ਸਾਹਿਬ ਦਾ। ਨਹੀਂ ਤੇ ਮੇਰੇ ਵਰਗਾ ਇੱਕ ਐਬਾਂ ਦਾ ਮਾਰਿਆ ਬੰਦਾ ਵੇਖੋ, ਪਤਾ ਨਹੀਂ ਕਿੰਨੀਆਂ ਕੁ ਨਾ ਮੈਂ ਪੂਰਾ ਸਰੂਪ ਜਿਹਾ, ਤੇ ਫਿਰ ਮੈਂ ਗੁਰੂ ਸਾਹਿਬ ਨਾਲ ਮੇਰਾ ਇੰਨਾ ਪਿਆਰ ਆ, ਮੈਂ ਉਹਦੇ ਹੌਸਲੇ ਨਾਲ ਇੰਨੀਆਂ ਗੱਲਾਂ ਕਰੀ ਜਾਂਦਾ ਵਾਂ। ਇਹ ਇਹ ਕਲਾ ਹੀ ਵਰਤਦੀ ਆ ਸਾਹਿਬ। ਦੋ ਬੰਦੇ ਜਿੱਤ ਕੇ ਸਾਡੇ ਵੇਖ ਪਾਰਲੀਮੈਂਟ 'ਚ, ਨਹੀਂ ਤੇ ਸਾਡੀਆਂ ਕੁੱਟਿਆਂ ਲੁੱਟਿਆਂ ਦੀ ਸਾਡੀ ਕੋਈ ਗੱਲ ਹੀ ਨਹੀਂ ਕਰਦਾ। ਹੁਣ ਸਾਡੀ ਆਵਾਜ਼ ਤੇ ਯਾਰ ਕੋਈ ਚੁੱਕੂਗਾ ਨਾ। ਜੇ ਮਤਲਬ ਇਸ ਚੀਜ਼ ਦੇ ਵਾਸਤੇ ਤੁਸੀਂ ਵੇਖੋ, ਪਹਿਲਾਂ ਸਾਡੇ ਹਜ਼ਾਰਾਂ ਬੰਦੇ ਮਤਲਬ ਜਾਨਾਂ ਦੇ ਗਏ, ਤੇ ਜੇ ਆ ਇੱਕ ਮੇਰੇ ਵਰਗਾ ਐਬੀ ਜਿਹਾ ਬੰਦਾ ਮਤਲਬ ਇੰਨੇ ਕੁਝ ਵਾਸਤੇ ਜੇ ਜਾਨੋਂ ਤੁਰ ਜੂਗਾ, ਇਹ ਤੇ ਮਤਲਬ ਕਿਸੇ ਮਤਲਬ ਕੁਝ ਵੀ ਨਹੀਂ, ਤੁਸੀਂ ਸਮਝੇ ਨਾ।
ਤੁਹਾਡੀ ਉਂਗਲ ਦੇ ਉੱਤੇ ਨਿਸ਼ਾਨ ਆ ਵੋਟ ਪਾਈ ਦਾ। ਅੰਮ੍ਰਿਤਪਾਲ ਨੂੰ ਤੁਸੀਂ ਇਹ ਵੋਟ ਪਾਈ ਤੇ ਉਸ ਤੋਂ ਬਾਅਦ ਤੁਹਾਡਾ ਇਹ ਹਸ਼ਰ ਹੋਇਆ।
ਜੀ।
ਇਹ ਕੀ ਸਮ ਤੁਹਾਨੂੰ ਕੀ ਸਮਝਾਉਣਾ ਚਾਹੁੰਦਾ ਸਿਸਟਮ, ਕੀ ਸਮਝਾਉਣਾ ਚਾਹੁੰਦਾ ਕਿ ਅੰਮ੍ਰਿਤਪਾਲ ਦੇ ਹੱਕ 'ਚ ਖੜਨ ਵਾਲਿਆਂ ਦਾ ਆਹੀ ਹਾਲ ਹੋਊਗਾ?
ਨਹੀਂ, ਅੰਮ੍ਰਿਤਪਾਲ, ਮੈਂ ਅੰਮ੍ਰਿਤਪਾਲ ਵਾਸਤੇ ਨਹੀਂ ਆਇਆ, ਮੈਂ ਕਿਸੇ ਪਰਸਨ ਵਾਸਤੇ ਨਹੀਂ ਆਇਆ। ਸਿਸਟਮ ਤੁਹਾਨੂੰ ਕਹਿੰਦਾ ਵਾ ਕਿ ਧੌਣ ਨੀਵੀਂ ਕਰਕੇ ਕੋਡੇ ਹੋ ਕੇ ਚੱਲੀ ਚੱਲੋ, ਧੌਣਾਂ ਨੀਵੀਆਂ ਕਰਕੇ ਤੇ ਬਸ ਉੱਥੇ ਕੋਹਲੂ ਦੇ ਬੈਲ ਵਾਂਗੂ ਗੇੜੇ ਕੱਢੀ ਜਾਓ। ਜੇ ਤੁਸੀਂ ਧੌਣ ਉੱਚੀ ਕਰਕੇ ਕੋਈ ਹੱਕ ਮੰਗੋਗੇ, ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਉਦੋਂ ਜ਼ਮੀਨਾਂ ਲੈ ਕੇ ਦਿੱਤੀਆਂ ਸੀ, ਜੇ ਸਾਨੂੰ ਪਗੜੀ ਗੁਰੂ ਸਾਹਿਬ ਨੇ ਕਾਹਤੋਂ ਬਖਸ਼ੀ ਆ? ਕੀ ਔਰੰਗਜ਼ੇਬ ਨਾਲ ਕਾਹਦਾ ਰੌਲਾ ਸੀ? ਔਰੰਗਜ਼ੇਬ ਬੰਨ੍ਹਦਾ ਸੀ ਡੇਢ ਮੀਟਰ, ਉਹਦਾ ਜਿਹੜਾ ਸੀ ਵਜ਼ੀਰ ਉਹ ਬੰਨ੍ਹਦਾ ਸੀ ਅੱਧਾ ਮੀਟਰ। ਉਹ ਕਹਿੰਦਾ ਸੀ ਜੋ ਅਸੀਂ ਕਰਦੇ ਹਾਂ ਉਹ ਦੂਜੇ ਨਹੀਂ ਕਰ ਸਕਦੇ। ਫਿਰ ਗੁਰੂ ਸਾਹਿਬ ਕਹਿੰਦੇ ਤੂੰ ਡੇਢ ਮੀਟਰ ਬੰਨ੍ਹਦਾ, ਮੇਰਾ ਖਾਲਸਾ ਛੇ ਮੀਟਰ ਬੰਨੂਗਾ। ਤੂੰ ਕਹਿੰਦਾ ਹਥਿਆਰ ਨਹੀਂ ਰੱਖ ਸਕਦੇ, ਮੇਰਾ ਖਾਲਸਾ ਹਥਿਆਰ ਪਹਿਨੂਗਾ। ਤੂੰ ਕਹਿੰਦਾ ਇਹ ਗੁਰਦੁਆਰੇ ਮੰਦਰ ਨਹੀਂ ਜਾ ਸਕਦੇ, ਮੇਰਾ ਖਾਲਸਾ ਨਗਾਰੇ ਵਜਾਊਗਾ। ਸਾਨੂੰ ਇਹੋ ਹੀ ਸੁਨੇਹਾ ਦਿੱਤਾ ਵਾ ਗੁਰੂ ਨੇ। ਅਸੀਂ ਹਮੇਸ਼ਾ ਅਸੀਂ ਦੁੱਲੇ ਭੱਟੀ ਦੇ ਫੈਨ ਆ, ਅਸੀਂ ਅਕਬਰ ਦੇ ਫੈਨ ਨਹੀਂ ਆ। ਇਹੋ ਹੀ ਸਾਡੀ ਪੰਜਾਬ ਦੀ ਮਿੱਟੀ ਆ, ਇਹੋ ਹੀ ਮਿੱਟੀ ਸਿਖਾਉਂਦੀ ਆ, ਸੁਣਿਆ ਇਹੋ ਹੀ ਗੱਲ ਆ।
ਮਨ 'ਚ ਨਹੀਂ ਆਉਂਦਾ ਵੀ ਹੁਣ ਜਾਨ ਬਚ ਗਈ ਆ, ਵੀ ਵਾਪਸ ਚੱਲੀਏ, ਬੇਸ਼ੱਕ ਸਰੀਰ ਦਾ ਨੁਕਸਾਨ ਹੋ ਗਿਆ, ਵੀ ਇੱਥੇ ਸਿਸਟਮ ਨਹੀਂ ਬਦਲ ਸਕਦਾ?
ਜੇ ਸਾਰੇ ਭੱਜ ਗਏ ਤੇ ਫਿਰ ਇਸ ਇਸ ਧਰਤੀ ਨੂੰ, ਇਹ ਧਰਤੀ ਜਿਹੜੀ ਮਾਂ ਵਾ ਵੇ, ਜਿਹੜੀ ਜ਼ਮੀਨ 'ਤੇ ਅੱਜ ਮੈਂ ਵਾਹੁਣ ਡਿਆ ਵਾਂ, ਮੈਂ ਆਪਣੇ ਦਾਦੇ ਨੂੰ ਵੇਖਿਆ ਵਾ, ਆਪਣੇ ਫਾਦਰ ਸਾਹਿਬ ਨੂੰ ਵੇਖਿਆ ਵਾ, ਸਰਦਾਰ ਮਨੋਹਰ ਸਿੰਘ ਨੂੰ, ਸਰਦਾਰ ਹਜ਼ਾਰਾ ਸਿੰਘ ਮੇਰਾ ਦਾਦਾ, ਮੇਰਾ ਪੜਦਾ ਪੜਦਾਦਾ ਸਰਦਾਰ ਹੁਕਮ ਸਿੰਘ, ਤੇ ਮਤਲਬ ਮੇਰੀਆਂ ਕਿੰਨੀਆਂ ਪੀੜ੍ਹੀਆਂ ਨੇ ਉਹ ਜ਼ਮੀਨ ਵਾਹੀ ਆ। ਉੱਥੇ ਮੇਰੇ ਮੇਰੇ ਬਾਬਿਆਂ ਪਿਓਆਂ ਦੇ ਮੇਰੇ ਪੈਰ ਮਤਲਬ ਉਹਨਾਂ ਪਏ ਆ। ਮੈਂ ਯਾਰ ਉਹ ਛੱਡ ਕੇ ਮਤਲਬ ਮੈਂ ਭੱਜੂਗਾ ਮਤਲਬ ਇਹਨਾਂ ਗੱਲਾਂ ਕਰਕੇ? ਫਿਰ ਜੇ ਇਹੀ ਗੱਲ ਗਦਰੀ ਬਾਬੇ ਸੋਚਦੇ, ਮੇਰਾ ਵੱਡਾ ਭਰਾ bhagwant mann ਸਾਡੇ ਸੀ ਐਮ ਸਾਹਿਬ, ਉਹ ਵੀ ਕਹਿੰਦੇ ਹੁੰਦੇ ਕਿ ਜੇ ਇਹੀ ਗੱਲ ਭਗ ਆਪਣਾ ਭਗਤ ਸਿੰਘ ਸੋਚ ਲੈਂਦਾ, ਜੇ ਮਾਨ ਸਾਹਿਬ ਦਾ ਬੜਾ ਮਸ਼ਹੂਰ ਸ਼ੇਰ ਬੋਲਦੇ ਜੇ ਕਿ ਮੈਨੂੰ ਕਹਿੰਦੇ ਸੀ ਕਿ ਤੂੰ ਕਿਉਂ ਆ ਗਿਆ ਰਾਜਨੀਤੀ 'ਚ, ਜੇ ਮੈਂ ਕਲਾਕਾਰੀ 'ਚ ਕਰੋੜਾਂ ਕਮਾ ਲੈਂਦਾ, ਜੇ ਨਾਨਕ ਹੱਟੀ ਪਾ ਲੈਂਦਾ, ਤੇ ਗੱਲਾਂ ਸੁਣਾਉਂਦੇ ਹੁੰਦੇ ਆ। ਮੈਂ ਤੇ ਉਨੀ ਕਰਤੂਤ ਦਾ ਮਾਲਕ ਨਹੀਂ ਕਿ ਬਾਬੇ ਨਾਨਕ ਦਾ ਨਾ ਆਪਣੀ ਮਤਲਬ ਜ਼ਬਾਨ 'ਚ ਲਵਾਂ, ਨਾ ਗਦਰੀ ਬਾਬੇ, ਨਾ ਸੋਹਣ ਸਾਹਿਬ ਪਕਣਾ। ਮੈਂ ਤੇ ਉਹਨਾਂ ਦੇ ਮਤਲਬ ਚਰਨਾਂ ਦੀ ਧੂੜ ਵਰਗਾ ਵੀ ਨਹੀਂ ਆ, ਪਰ ਮੈਂ ਮਤਲਬ ਇਸ ਮਿੱਟੀ ਦਾ ਤੇ ਪੁੱਤ ਹੈਗਾ ਨਾ। ਮੈਂ ਇੱਕ ਪੰਜਾਬ ਦਾ ਪਾਣੀ ਪੀਤਾ ਵਾ, ਮੈਂ ਮਾਝੇ ਦੀ ਧਰਤੀ ਤੇ ਜੰਮਿਆ ਵਾਂ। ਮੇਰਾ ਇਸ ਧਰਤੀ ਤੇ ਜੰਮਣ ਦਾ ਹੀ ਮੇਰਾ ਇੰਨਾ ਮੇਰਾ ਬਣਦਾ ਵਾ ਆਪਣਾ ਫਰਜ਼ ਕਿ ਇਸ ਧਰਤੀ ਤੋਂ ਜੇ ਮੈਨੂੰ ਆਪਣਾ ਨਿਛਾਵਰ ਹੋਣਾ ਪੈਂਦਾ ਵਾ ਤੇ।
ਤੁਸੀਂ lakha sidhana ਨਾਲ ਤੁਹਾਡੀ ਗੱਲ ਹੋਈ, ਭਾਨਾ ਸਿੱਧੂ ਨਾਲ ਹੋਈ, ਅੰਮ੍ਰਿਤਪਾਲ ਦੇ ਪਰਿਵਾਰ ਨਾਲ ਹੋਈ, ਆ ਰਹੇ ਨੇ ਉਹ ਇੱਥੇ ਇਨਸਾਫ ਦੇ ਲਈ? ਇੱਕ ਹੁਣ ਮੂਵਮੈਂਟ ਚੱਲੂਗੀ?
ਜੀ ਬਿਲਕੁਲ ਸਰ, ਮੈਂ ਮਤਲਬ ਮੈਂ ਆਪਣੇ ਵਾਸਤੇ ਨਹੀਂ ਕਹਿੰਦਾ, ਪਰ ਜਿਹੜੀ ਧੱਕੇਸ਼ਾਹੀ ਆ, ਧੱਕੇਸ਼ਾਹੀ ਦੇ ਵਿਰੁੱਧ ਆਵਾਜ਼ ਸਾਡੇ ਗੁਰੂ ਸਾਹਿਬ ਨੇ, ਸਾਡੇ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ, ਸਾਡੇ ਬਾਬੇ ਨੇ ਸਾਨੂੰ ਇਹੋ ਕਿਹਾ ਕਿ ਜਿੱਥੇ ਕਹਿਣਾ ਪਿਆ ਬਾਬਰ ਨੂੰ ਜਾਬਰ ਕਹਿਣਾ ਵਾ, ਤੇ ਅਸੀਂ ਕਵਾਂਗੇ, ਕਹਿੰਦੇ ਰਹੇ ਹਾਂ ਤੇ ਕਹਿੰਦੇ ਰਵਾਂਗੇ।
ਤੁਸੀਂ ਕਿਹਾ ਸੀ ਤੁਹਾਨੂੰ ਕੁਝ ਹੋ ਜਾਵੇ ਤਾਂ ਪਿੰਡ ਮੇਰਾ ਨਾਲ ਖੜੂਗਾ, ਪਿੰਡ ਵਾਲੇ ਲੋਕ ਪਹੁੰਚ ਰਹੇ ਨੇ ਇੱਥੇ?
ਮੇਰਾ ਸਾਰਾ ਪਿੰਡ ਸਵੇਰ ਦਾ, ਮੇਰਾ ਇਲਾਕਾ, ਮੇਰੇ ਪਰਿਵਾਰ, ਮੈਂ ਹਾਲੇ ਕਿ ਮੈਂ ਮਤਲਬ ਜਿੰਨਾ ਮੈਨੂੰ ਸਹੀ ਲੀਹਾਂ 'ਤੇ ਚੱਲਣਾ ਚਾਹੀਦਾ ਸੀ, ਮੈਂ ਉੱਥੋਂ ਵੀ ਮੈਂ ਅੱਗੇ ਵੀ ਕਿਹਾ ਵਾ ਕਿ ਮੈਂ ਪੁਰਾਣਾ ਯੋਧਾ ਬਣਨ ਲਈ ਫਿਰ ਜੱਦੋ ਜਹਿਦ ਕਰਨ ਡਿਆ। ਮੈਂ ਆਪਣੇ ਮਾਨਸਿਕ ਸਥਿਤੀ ਨਾਲ ਵੀ ਸਟਰਗਲ ਕਰਨ ਡਿਆ। ਮੈਂ ਉੱਥੋਂ ਗੁਰੂ ਸਾਹਿਬ ਕੋਲ ਅਰਦਾਸ ਕਰਕੇ ਆਇਆ ਸੀ ਕਿ ਬਾਬਾ ਮੈਂ ਜਿੰਨੇ ਡਿਪਰੈਸ਼ਨ ਦੇ ਵਿੱਚ ਆ, ਮੈਂ ਇੱਦਾਂ ਨਾ ਦੁਨੀਆ ਤੋਂ ਚੱਲ ਜਾਂ, ਮੈਨੂੰ ਕਿਸੇ ਲੇਖੇ ਲਾ ਦੀ ਵੀ ਕਿਤੇ ਕਿਤੇ ਦੋਵਾਂ ਚੌਹਾਂ ਦੀ ਗਿਣਤੀ 'ਚ ਆ ਜਾ ਭਾਵੇਂ ਮਤਲਬ, ਪਰ ਮਤਲਬ ਉੱਦਾਂ ਨਾ ਕਿਤੇ ਭੱਜਾਂ। ਅਤੇ ਗੁਰੂ ਸਾਹਿਬ ਨੇ ਮੈਂ ਹੁਣ ਪਹਿਲਾਂ ਨਾਲੋਂ ਬਹੁਤ ਸਹੀ ਹਾਂ। ਅਗਲੀ ਵਾਰੀ ਤੁਸੀਂ ਮਿਲੋਗੇ ਤੇ ਜੋਧਾ ਸਿੰਘ ਪੂਰੀ ਚੜ੍ਹਦੀ ਕਲਾ 'ਚ ਹੋਊਗਾ। ਮੈਂ ਗੁਰੂ ਸਾਹਿਬ ਅੱਗੇ ਤੁਹਾਡੇ ਮਾਧਿਅਮ ਮੈਂ ਸੰਗਤ ਨੂੰ ਕਹਿੰਦਾ ਕਿ ਮੇਰੇ ਵਾਸਤੇ ਅਰਦਾਸ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਆਪਣੇ ਪੁੱਤ ਨੂੰ ਆਪਣੇ ਚਰਨਾਂ ਨਾਲ ਲਾਉਣ, ਸਿੱਧੇ ਰਾਹ ਪਾਉਣ। ਅਤੇ ਬਾਕੀ ਮੈਂ ਇੱਥੇ ਪੰਜਾਬ ਦੀ ਧਰਤੀ 'ਤੇ ਹੀ ਹਾਂ। ਮਤਲਬ ਮਰਨਾ ਮਰਾਉਣਾ ਨਾ ਤੇ ਕਰਨ ਵੀਰਿਆ ਕਿਸੇ ਦੇ ਹੱਥ 'ਚ ਇੰਨੀ ਪਾਵਰ ਆ ਕਿ ਜਿੰਨੀ ਮੇਰੀ ਲਿਖੀ ਉਤੋਂ ਮੈਨੂੰ ਇੱਕ ਪਲ ਵੀ
ਗੁਰੂ ਗੁਰੂ ਸਾਹਿਬ ਦੀ ਗੱਲ ਕਰਦੇ ਆ, ਅੱਖਾਂ ਲਾਲ ਹੋ ਜਾਂਦੀਆਂ, ਅੱਖਾਂ ਭਰ ਜਾਂਦੀਆਂ।
ਮੈਨੂੰ ਮੈਨੂੰ ਉਹਦਾ ਸਹਾਰਾ ਹੀ ਗੁਰੂ ਆ ਉਹਦਾ, ਮੈਨੂੰ ਆਪਣੇ ਪਿਓ ਦਾ ਪਾਤਸ਼ਾਹ ਕਲਗੀਆਂ ਵਾਲੇ ਦਾ। ਮੈਨੂੰ ਮੈਨੂੰ ਇਦਾਂ ਹੁੰਦਾ ਵੀ ਜਦੋਂ ਮੈਂ ਚਾਰ ਛੇ ਜਾਣੇ ਗੁਰੂ ਕੱਲ ਕੁੱਟਣ ਡਏ ਸੀ, ਮੇਰਾ ਸਰੀਰ ਵੇਖ ਐਡਾ ਕੁ ਮੇਰਾ ਮੂੰਹ, ਤੇ ਮੈਨੂੰ ਜਦੋਂ ਕੁੱਟਣ ਤੇ ਮੈਨੂੰ ਨਾ, ਮੈਂ ਹੁਣ ਨਾਂ ਨਹੀਂ ਲੈਣਾ ਵੀਰੇ ਦਾ, ਉਹ ਵੀ ਇਸ ਦੁਨੀਆ ਤੋਂ ਤੁਰ ਗਿਆ। ਮੈਂ ਉਹਨਾਂ ਨੂੰ ਪੁੱਛਿਆ ਖੰਡੇ ਵੀਰੇ ਨੂੰ, ਮੈਂ ਕਿਹਾ, ਖੰਡੇ, ਜਦੋਂ ਇੰਨੀ ਕੁੱਟ ਪੈਂਦੀ ਆ ਬੰਦੇ ਕੁੱਟ ਕਿੱਦਾਂ ਚੱਲ ਜਾਂਦੇ ਆ ਵੀ ਜਦੋਂ ਇੰਨਾ ਪਾੜ ਦਿੰਦੇ ਬੰਦੇ ਨੂੰ? ਮੈਨੂੰ ਕਹਿੰਦਾ ਵੀ ਸਿੰਘ, ਜਦੋਂ ਤੁਹਾਡਾ ਗੁਰੂ ਨਾਲ ਪਿਆਰ ਵੱਧਦਾ ਜਾਂਦਾ ਨਾ, ਇਹ ਗੱਲਾਂ ਕੁਝ ਨਹੀਂ ਰਹਿ ਜਾਂਦੀਆਂ। ਮੈਨੂੰ ਕੱਲ ਗੱਲ ਸਮਝ ਆਈ, ਨਹੀਂ ਦੀ ਨੇ ਕੁੱਟ ਖਾ ਕੇ ਵੀ ਤੁਹਾਡੇ ਸਾਹਮਣੇ ਫਿਰ ਬੋਲਣ ਡਿਆ ਮੈਂ। ਇਹੀ ਗੁਰੂ ਦਾ ਪਿਆਰ।
ਇਹ ਬਹੁਤ ਵੱਡੀ ਕੁਰਬਾਨੀ ਸਿੱਖਾਂ ਦੀ ਰਹੀ ਆ, ਚਰਖੜੀਆਂ ਤੇ ਚੜੇ। ਇਹ ਉਹੀ ਪਾਵਰ ਹੋਊਗੀ ਨਾ ਜਿਹੜੀ ਡੋਲਣ ਨਹੀਂ ਦਿੰਦੇ।
ਸੌਰੀ ਯਾਰ, ਮੈਂ ਮੇਰੇ ਮੈਂ ਇਮੋਸ਼ਨਲ ਹੋ ਗਿਆ ਜੋ ਗੁਰੂ ਦੀ ਗੱਲ ਕੀਤੀ ਆਪਣੇ ਪਿਓ ਦੀ। ਮੈਂ ਮਾਫੀ ਚਾਹੁੰਦਾ ਸੰਗਤ ਕੋ, ਤੇ ਬਾਕੀ ਚੜ੍ਹਦੀ ਕਲਾ। ਸਾਡੇ ਦੋ ਐਮਪੀ ਬਣ ਗਏ, ਮੈਂ ਵਧਾਈ ਦੇਣੀ ਚਾਹੁੰਦਾ ਫਿਰ ਤੁਹਾਨੂੰ ਸਾਰਿਆਂ ਨੂੰ, ਆਪਾਂ ਜਿੱਤੇ ਹਾਂ।
ਬਿਲਕੁਲ ਜਿੱਤੇ ਆ ਵੀਰੇ। ਪੁਲਿਸ ਨੂੰ ਕੀ ਕਹਿੰਦੇ ਹੋ, ਕਿਉਂਕਿ ਬੰਦਿਆਂ ਨੂੰ ਤੁਸੀਂ ਪਛਾਣਦੇ ਹੋ, ਤੁਹਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਹੋਈ, ਤੁਹਾਡੇ ਨਾਲ ਲੁੱਟਪਾਟ ਹੋਈ।
ਨਹੀਂ ਮੈਂ ਹਾਂਜੀ, ਪੁਲਿਸ ਆਪਣਾ ਕੰਮ ਕਰਨ ਡਈ ਆ, ਤੇ ਮੈਂ ਐਸਐਸਪੀ ਸਾਹਿਬ, ਡੀਸੀ ਸਾਹਿਬ ਕੋ ਫਿਰ ਮੈਂ ਰਿਕੁਐਸਟ ਕਰਦਾ ਕਿ ਸਾਡਾ ਤੁਹਾਡੇ 'ਚ ਬਹੁਤ ਫੇਥ ਆ, ਤੁਸੀਂ ਦਿਨ ਰਾਤ ਚੌਵੀ ਘੰਟੇ ਤੁਸੀਂ ਡਿਊਟੀਆਂ ਕਰਦੇ ਹੋ, ਤੁਸੀਂ ਸਾਡਿਆਂ ਪਰਿਵਾਰਾਂ 'ਚੋਂ ਹੀ ਹੋ, ਸਾਡੇ ਭਰਾ ਭਾਈ ਹੋ, ਤੁਸੀਂ ਬਹੁਤ ਕੁਝ ਵੇਂਹਦੇ ਹੋ, ਤੁਹਾਨੂੰ ਪ੍ਰੈਸ਼ਰ ਵੀ ਬੜੇ ਝੱਲਣੇ ਪੈਂਦੇ ਆ, ਪਰ ਮੈਨੂੰ ਭਰੋਸਾ ਵਾ ਉਹਨਾਂ ਤੇ। ਜੇ ਕੋਈ ਇੱਕ ਦੋ ਮਾੜੇ ਹੋਣਗੇ, ਉਹਨਾਂ 'ਚ ਅਠਾਨਵੇਂ ਚੰਗੇ ਵੀ ਰੂਹਾਂ ਹੈਗੀਆਂ ਵਾ, ਉਹ ਆਪਣਾ ਕੰਮ ਕਰਨ ਡਏ ਆ।
ਵੀਰੇ, ਤੁਸੀਂ ਧਿਆਨ ਰੱਖੋ, ਬਾਈ ਦੇ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਨੇ, ਕੱਪੜਿਆਂ 'ਚ ਤੁਸੀਂ ਦੇਖ ਸਕਦੇ ਹੋ ਕਿ ਲਹੂ ਕਿੰਨਾ ਵਗਿਆ ਹੈਗਾ। ਕਿਡਨੈਪ ਕੀਤਾ ਗਿਆ ਇਹਨਾਂ ਨੂੰ ਕਿਉਂਕਿ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਸਪੈਸ਼ਲ america ਤੋਂ ਆਏ ਸੀਗੇ। ਯਕੀਨ ਹੈ ਇਹਨਾਂ ਦਾ, ਯਕੀਨ ਹੈ ਕਿ ਇਨਸਾਫ ਮਿਲੂਗਾ, ਪੁਲਿਸ ਆਪਣਾ ਕੰਮ ਕਰ ਰਹੀ ਹੈ। ਵੇਖਣ ਵਾਲੀ ਗੱਲ ਬਣਦੀ ਹੈ ਕਿ ਕੀ ਐਨ ਆਰ ਆਈਜ਼ ਪੰਜਾਬ ਦੇ ਵਿੱਚ ਆਉਣ ਦਾ ਰੁਝਾਨ ਵਧਾਉਂਦੇ ਨੇ, ਕਿ ਸੱਚੀ ਇੱਥੇ ਗੋਰੇ ਕੰਮ ਕਰਨ ਆਉਣਗੇ। ਜੇ ਆਹੀ ਹਾਲਾਤ ਰਹੇ, ਜੇ ਕੋਠੀਆਂ ਦੱਬੀਆਂ ਜਾਂਦੀਆਂ ਰਹੀਆਂ, ਐਨ ਆਰ ਆਈਜ਼ ਦੇ ਉੱਤੇ ਜਾਨਲੇਵਾ ਹਮਲੇ ਹੁੰਦੇ ਰਹੇ, ਤਾਂ ਲੱਗਦਾ ਨਹੀਂ ਕਿ ਭਵਿੱਖ ਦੇ ਵਿੱਚ ਕੋਈ ਪੰਜਾਬ ਵੱਲ ਨੂੰ ਮੂੰਹ ਮੋੜੇਗਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।